ਨਾਨਕ ਸਭ ਜੁਗਿਆਪੇ ਵਰਤੈ ਦੂਜਾ ਅਵਰ ਨਾ ਕੋਈ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਮ ਕਲੀ ਕੀ ਵਾਰ ਮਹਲਾ ਤੀਜਾ ਜੋਦੈ ਵੀਰੈ ਪੂਰ ਬਾਣੀ ਕੀ ਧੁਨੀ ਸ਼ਲੋਕ ਮਹਲਾ ਤੀਜਾ ਸਤਿਗੁਰ ਸਹਜੈ ਦਾ ਖੇਤ ਹੈ ਜਿਸਨੂੰ ਲਾਏ ਭਾਉ ਨਾਉ ਬੀਜੇ ਨਾਉ ਉਗਵੈ ਨਾਮੇ ਰਹੈ ਸਮਾਈ ਹਉਮੈ ਇਹੋ ਬੀਜ ਹੈ ਸੈਸਾ ਗਿਆ ਵਲਾਈ ਨਾ ਕਿਸ ਬੀਜੇ ਨਾ ਉਗਵੈ ਜੋ ਬਖਸ਼ੇ ਸੋ ਖਾਏ ਅੰਬਹ ਸੇਤੀ ਅੰਬ ਰਲਿਆ ਬਹੁੜ ਨਾ ਨਿਕਸਿਆ ਜਾਏ ਨਾਨਕ ਗੁਰਮੁਖ ਚਲਤ ਹੈ ਵੇਖੋ ਲੋਕ ਆਇ ਲੋਕ ਕੇ ਵੇਖੇ ਬੱਪੜਾ ਜਿਸਨੂੰ ਸੋਜੀ ਨਾਹੀ ਜਿਸ ਵਿਖਾਲੇ ਸੋ ਵਖੈ ਜਿਸ ਵਸਿਆ ਮਨ ਮਾਹੀ ਮਹੱਲਾ ਤੀਜਾ ਮਨ ਮੁਖ ਦੁੱਖ ਕਾ ਖੇਤ ਹੈ ਦੁੱਖ ਬੀਜੇ ਦੁੱਖ ਖਾਏ ਦੁੱਖ ਵਿੱਚ ਜੰਮੈ ਦੁੱਖ ਮਰੈ ਹਉ ਮੈਂ ਕਰਤ ਵਿਹਾਈ ਆਵਣ ਜਾਣ ਨਾ ਸੁਝਈ ਅੰਡਾ ਆਂਦ ਕਮਾਈ ਜੋ ਦੇਵੈ ਤਿਸੈ ਨਾ ਜਾਣਈ ਦਿੱਤੇ ਕੋ ਲਪਟਾਈ ਨਾਨਕ ਪੁਰਬ ਲਿਖਿਆ ਕਮਾਵਣਾ ਅਵਰ ਨਾ ਕਰਨਾ ਜਾਈ ਮਹੱਲਾ ਤੀਜਾ ਸਤਗੁਰ ਮਿਲਿਆ ਸਦਾ ਸੁਖ ਜਿਸਨੋ ਆਪੇ ਮਿਹਲੇ ਸੋਏ ਸੁਖੈ ਇਹੋ ਬਿਬੇਕ ਹੈ ਅੰਤਰ ਨਿਰਮਲ ਹੋਈ ਅਗਿਆਨ ਕਾ ਭ੍ਰਮ ਕੱਟੀਐ ਗਿਆਨ ਪ੍ਰਾਪਤ ਹੋਈ ਨਾਨਕ ਏਕੋ ਨਦਰੀ ਆਇਆ ਜਹ ਦੇਖਾਂ ਤਹ ਸੋਈ ਪੌੜੀ ਸੱਚੇ ਤਖਤ ਰਚਾਇਆ ਵੈਸਣ ਕੋ ਜਾਈ ਸਭ ਕਿਸੇ ਆਪੇ ਆਪ ਹੈ ਗੁਰ ਸ਼ਬਦ ਸੁਣਾਈ ਆਪੇ ਕੁਦਰਤ ਸਾਜੀਆਂ ਕਰ ਮਹਿਲ ਸਰਾਇ ਚੰਦ ਸੂਰਜ ਦੋਇ ਚਾਨਣੇ ਪੂਰੀ ਬਣਤ ਬਣਾਈ ਆਪੇ ਵੇਖੈ ਸੁਣੀ ਆਪ ਗੁਰ ਸ਼ਬਦ ਧਿਆਈ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ ਰਹਾਉ ਸਲੋਕ ਕਬੀਰ ਮਹਤੀ ਕਰ ਕਹਿ ਘਾਲਿਆ ਆਪ ਪਿਸਾਏ ਪਿਸਾਈ ਐ ਸਹਿ ਬਾਤ ਨ ਪੁੱਛੀਆ ਕਭੂ ਨਾ ਲਾਈ ਪਾਏ ਮਹੱਲਾ ਤੀਜਾ ਨਾਨਕ ਮਹਤੀ ਕਰ ਕਹਿ ਰਖਿਆ ਸੋ ਸੋ ਨਦਰ ਕਰੀ ਆਪੇ ਪੀਸੈ ਆਪੇ ਕਸੈ ਆਪੇ ਹੀ ਲਾਇ ਲੈ ਇਹੋ ਪਿਰਮ ਪਿਆਲਾ ਖਸਮ ਕਾ ਜੈ ਭਾਵੇ ਤੈ ਦੀ ਪੌੜੀ ਵੇਖੀ ਸਿਸ਼ਟ ਉਪਾਇਨ ਸਭ ਹੁਕਮ ਆਵੇ ਜਾਏ ਸਮਾਈ ਆਪੇ ਵੇਖ ਵਿਗ ਸਦਾ ਦੂਜਾ ਕੋ ਨਹੀਂ ਜਿਉ ਭਾਵੇ ਤਿਉ ਰਖ ਤੂੰ ਗੁਰ ਸ਼ਬਦ ਪੁਜਾਈ ਸਭਨਾ ਤੇਰਾ ਜੋਰ ਹੈ ਜਿਉ ਭਾਵੈ ਤਿਵੇਂ ਚਲਾਈ ਤੁਧ ਜੀਵੜ ਮੈਂ ਨਾਹੀਂ ਕੋ ਕਿਸ ਆਖ ਸੁਣਾਈ ਸ਼ਲੋਕ ਮਹੱਲਾ ਤੀਜਾ ਭਰਮ ਭੁਲਾਈ ਸਭ ਜਾਗ ਫਿਰੀ ਫਾਹੀ ਹੋਈ ਭਾਲ ਸੋ ਸੋ ਸ਼ਾਂਤ ਨਾ ਦੇਵੇ ਚਾ ਚੱਲੈ ਤਿਸ ਨਾਲ ਗੁਰ ਪ੍ਰਸਾਦੀ ਹਰ ਧਾਈ ਐ ਅੰਤਰ ਰਖੀਐ ਉਰ ਧਾਰ ਨਾਨਕ ਘਰ ਬੈਠਿਆ ਸਹਉ ਪਾਇਆ ਜਾਂ ਕਿਰਪਾ ਕੀਤੀ ਕਰਤਾਰ ਮਹੱਲਾ ਤੀਜਾ ਤੰਦਾਤ ਆਵਤ ਦਿਨ ਗਿਆ ਰਹਿਣ ਗਵਾਈ ਸੋਏ ਕੂੜ ਗੋਲ ਵਿਖ ਖਾਇਆ ਮਨ ਮੁਖ ਚੱਲਿਆ ਰੋਈ ਸਿਰੇ ਉੱਪਰ ਜਮ ਡੰਡ ਹੈ ਦੂਜੇ ਭਾਏ ਪਤ ਖੋਏ ਹਰ ਨਾਮ ਕਦੇ ਨਾ ਚੇਤੇਓ ਫਿਰ ਆਉਣ ਜਾਣਾ ਹੋਈ ਗੁਰ ਪ੍ਰਸਾਦੀ ਹਰ ਮਨ ਵਸੈ ਜਮ ਦੰਡ ਨਾ ਲਾਗੈ ਕੋਈ ਨਾਨਕ ਸਹਜੇ ਮਿਲ ਰਹਿ ਕਰਮ ਪ੍ਰਾਪਤ ਹੋਈ ਪੌੜੀ ਇਕ ਆਪਣੀ ਸਿਫਤੀ ਲਾਇਨ ਦੇ ਸਤਗੁਰ ਮਤੀ ਇਕ ਨਾਂ ਨੂੰ ਨਾਉ ਬਖਸ਼ਿਓਨ ਅਸਤਰ ਹਰ ਸਤੀ ਪੌਣ ਪਾਣੀ ਬੈ ਸੰਤਰੋ ਹੁਕਮ ਕਰਹਿ ਭਗਤੀ ਇਹਨਾਂ ਨੂੰ ਭਉ ਅਗਲਾ ਪੂਰੀ ਬਣਤ ਬਣਤੀ ਸਭ ਇੱਕੋ ਹੁਕਮ ਵਰਤਦਾ ਮੰਨੈ ਸੁਖ ਪਾਈ ਸ਼ਲੋਕ ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਈ RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ ਮਹਲਾ ਤੀਜਾ ਕਿਉ ਕਰ ਇਹੋ ਮਨ ਮਾਰੀਐ ਕਿਉ ਕਰ ਮਿਰਤਕ ਹੋਇ ਕਹਿਆ ਸ਼ਬਦ ਨਾ ਮਾਨਈ ਹਉ ਮੈਂ ਛੱਡੈ ਨਾ ਕੋਈ ਗੁਰ ਪ੍ਰਸਾਦੀ ਹਉ ਮੈਂ ਛੁਟੈ ਜੀਵਨ ਮੁਕਤ ਸੋ ਹੋਇ ਨਾਨਕ ਜਿਸ ਨੂੰ ਬਖਸ਼ੇ ਤਿਸ ਮਿਲੈ ਤਿਸ ਬਿਗਨ ਨਾ ਲਾਗੈ ਕੋਈ ਮਹੱਲਾ ਤੀਜਾ ਜੀਵਤ ਮਰਨਾ ਸਭ ਕੋ ਕਹੈ ਜੀਵਨ ਮੁਕਤ ਕਿਉ ਹੋਏ ਭੈ ਕਾ ਸੰਜਮ ਜੀ ਕਰੇ दारू ਭਾਉ ਲਾਏ ਅਣ ਦਿਨ ਗੁਣ ਗਾਵੇ ਸੁਖ ਸਹਜੇ ਵਿਖ ਭਵ ਜਲ ਨਾਮ ਤਰੇ ਨਾਨਕ ਗੁਰਮੁਖ ਪਾਈਐ ਜਾ ਕੋ ਨਦਰ ਕਰੀ ਪੌੜੀ ਦੂਜਾ ਭਾਉ ਰਚਾਇੁ ਤ੍ਰੈ ਗੁਣ ਵਰਤਾਰਾ ਬ੍ਰਹਮਾ ਵਿਸ਼ਨ ਮਹੀਸ਼ ਉਪਾਇਨ ਹੁਕਮ ਕਮਾਉਣ ਕਾਰਾ ਪੰਡਤ ਪੜਦੇ ਜੋਤ ਕੀ ਨਾ ਬੂਝਹਿ ਵਿਚਾਰਾ ਸਭ ਕਿਛ ਤੇਰਾ ਖੇਲ ਹੈ ਸੱਚ ਸਿਰਜਨ ਹਾਰਾ ਜਿਸ ਭਾਵੈ ਤਿਸ ਬਖਸ਼ ਲੈ ਸੱਚ ਸ਼ਬਦ ਸਮਾਈ ਸਲੋਕ ਮਹੱਲਾ ਤੀਜਾ ਮਨ ਕਾ ਝੂਠਾ ਝੂਠ ਕਮਾਵੇ ਮਾਇਆ ਨੂੰ ਫਿਰੈ ਤਪਾਸਦਾਵੇ ਪਰਮੇ ਭੂਲਾ ਸਭ ਤੀਰਥ ਗਹਿ ਉਹ ਤਪਾ ਕੈਸੇ ਪਰਮ ਗਤ ਲਹੈ ਗੁਰ ਪ੍ਰਸਾਦੀ ਕੋ ਸੱਚ ਕਮਾਵੇ ਨਾਨਕ ਸੋ ਤਪਾ ਮੂਖ ਅੰਤਰ ਪਾਵੇ ਮਹੱਲਾ ਤੀਜਾ ਸੋ ਤਪਾ ਜੇ ਇਹੋ ਤਪ ਘਾਲੇ ਸਤ ਗੁਰ ਨੂੰ ਮਿਲੈ ਸ਼ਬਦ ਸੁਮਾਲੇ ਸਤ ਗੁਰ ਕੀ ਸੇਵਾ ਇਹ ਤਪ ਪਰਵਾਨ ਨਾਨਕ ਸੋ ਤਪਾ ਦਰਗਹਿ ਪਾਵੇ ਮਾਨ ਪੌੜੀ ਰਾਤ ਦਿਨ ਸੋ ਉਪਾਇਨ ਸੰਸਾਰ ਕੀ ਵਰਤਨ ਗੁਰਮਤੀ ਘਟ ਚਾਨਣਾ ਹਨੇਰ ਬਨਾਸਣ ਹੁਕਮੇ ਹੀ ਸਭ ਸਾਜੀਆਂ ਰਬਿਆ ਸਭ ਵਣ ਤ੍ਰੇਣ ਸਭ ਕਿਸੇ ਆਪੇ ਆਪ ਹੈ ਗੁਰਮੁਖ ਸਦਾ ਹਰਿ ਭਣ ਸ਼ਬਦੇ ਹੀ ਸੋਜੀ ਪਈ ਸੱਚੇ ਆਪ ਬੁਝਾਈ ਸਲੋਕ ਮਹਲਾ 3 ਅਭਿਆਗਤ ਹੈ ਨਾ ਆਖੀਐ ਜਿਨ ਕੇ ਚਿਤ ਮਹਿ ਭਰਮ ਤਿਸ ਦਾ ਦਿੱਤੈ ਨਾਨਕਾ ਤੇਹੋ ਜਿਹਾ ਧਰਮ ਭਪੈ ਨਿਰੰਝਨ ਪਰਮ ਪਦ ਤਾਕਾ ਭੁਖਾ ਹੋਈ ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਈ ਮਹੱਲਾ ਤੀਜਾ ਅਭਿਆਦਤ ਇਹ ਨਾ ਆਖਿਐਨ ਜੇ ਪਰ ਕਰ ਭੋਜਨ ਕਰੇਨ ਉਦਰੇ ਕਾਰਨ ਆਪਣੀ ਵਹਲੇ ਭੇਖ ਕਰੇਨ ਅਭਿਆਕਤ ਸੇ ਨਾਨਕਾ ਜੇ ਆਤਮ ਗੌਣ ਕਰੇਨ ਭਾਲ ਲਹਿਨ ਸੋ ਆਪਣਾ ਨਿਜ ਕਰ ਰਹਿਣ ਕਰੇਨ ਪੌੜੀ ਅੰਬਰ ਧਰਤ ਵਿਛੋੜਿਐਨ ਵਿੱਚ ਸੱਚਾ ਅਸਰਾਉ ਘਰਦਰ ਸਭੂ ਸੱਚ ਹੈ ਜਿਸ ਵਿੱਚ ਸੱਚਾ ਨਾਮ ਸਭ ਸੱਚਾ ਹੁਕਮ ਵਰਤਦਾ ਗੁਰਮੁਖ ਸੱਚ ਸਮਾ ਸੱਚ ਆਪ ਤਖਤ ਸੱਚ ਵਹਿ ਸੱਚ ਕਰੇ ਨਿਆਉ ਸਭ ਸੱਚੋ ਸੱਚ ਵਰਤਦਾ ਗੁਰਮਖ ਅਲਖ ਲਖਾਈ ਸ਼ਲੋਕ ਮਹਲਾ 3 ਰਹਿਣਾਇਰ ਮਾਹੀ ਅਨੰਤੈ ਕੂੜੀ ਆਵੇ ਜਾਈ ਭਾਣੇ ਚੱਲੇ ਆਪਣੇ ਬਹੁਤੀ ਲਹਿ ਸਜਾਈ ਰਹਿਣਾਇਰ ਮਹਿ ਸਭ ਕਿਛ ਹੈ ਕਰਮੀ ਪੱਲੇ ਪਾਈ ਨਾਨਕ ਨਾਉ ਨਿਦ ਪਾਈਐ ਜੇ ਚੱਲੈ ਤਿਸੈ ਰਜਾਈ ਮਹੱਲਾ ਤੀਜਾ ਸਹਜੇ ਸਤਿਗੁਰ ਨਾ ਸੇਵਿਓ ਵਿਚ ਹਉ ਮੈਂ ਜਨਮ ਬਨਾਸ ਰਸਨਾ ਹਰ ਰਸਨਾ ਚਖਿਓ ਕਮਲ ਨਾ ਹੋਇਓ ਪ੍ਰਗਾਸ ਵਿਖ ਖਾਦੀ ਮਨ ਮੁਖ ਮੋਆ ਮਾਇਆ ਮੋਹਿ ਬਨਾਸ ਇਕਸ ਹਰ ਕੇ ਨਾਮ ਵਿਣ ਤ੍ਰਿਗ ਜੀਵਨ ਤ੍ਰਿਗ ਵਾਸ ਜਾਂ ਆਪੇ ਨਦਰ ਕਰੇ ਪ੍ਰਭ ਸੱਚਾ ਤਾਂ ਹੋਵੇ ਦਾਸਨ ਦਾਸ ਤਾਂ ਅਨੰਦ ਦਿਨ ਸੇਵਾ ਕਰੇ ਸਤਿਗੁਰੂ ਕੀ ਕਬਹਿ ਨਾ ਛੋੜੇ ਪਾਸ ਜਿਉਂ ਜਲ ਮੈਂ ਕਮਲ ਅਲਪ ਤੋ ਵਰਤੈ ਤਿਉਂ ਵਿੱਚੇ ਗ੍ਰਹਿ ਉਦਾਸ ਜਨ ਨਾਨਕ ਕਰੇ ਕਰਾਇਆ ਸਭ ਕੋ ਜਿਉਂ ਭਾਵੈ ਤੇ ਵਹਰ ਗੁਣਤਾਸ ਪੌੜੀ 36 ਜੋਗ ਗੁਗਬਾਰ ਸਾ ਆਪੇ ਗਣਤ ਕੀਨੀ ਆਪੇ ਸ੍ਰੇਸ਼ਟ ਸਭ ਸਾਜੀਆਂ ਆਪ ਮਤ ਦੀਨੀ ਸਿਮਰਤ ਸਾਸਤ ਸਾਜੀਆਂ ਪਾਪ ਪੁਨ ਗਣਤ ਗਣੀਨੀ ਜਿਸ ਬੁਝਾਏ ਸੋ ਬੁਝਸੀ ਸੱਚੇ ਸ਼ਬਦ ਪੁਤੀਨੀ ਸਭ ਆਪੇ ਆਪ ਵਰਤਦਾ ਆਪੇ ਬਖਸ਼ ਮਲਾਈ ਸ਼ਲੋਕ ਮਹੱਲਾ ਤੀਜਾ ਇਹੋ ਤਨ ਸਭੋ ਰਤ ਹੈ ਰਾਤ ਬਿਨ ਤਨ ਨਾ ਹੋਈ ਜੋ ਸਹਿ ਰੱਤੇ ਆਪਣੀ ਤਿੰਨ ਤਨ ਲੋਭ ਰਤ ਨਾ ਹੋਈ ਭੈ ਪਇ ਤਨ ਖੀਨ ਹੋਏ ਲੋਭ ਰਤ ਵਿੱਚੋਂ ਜਾਏ ਜਿਉ ਬੈ ਸੰਤਰ ਧਾਤ ਸੁਧ ਹੋਏ ਤਿਉ ਹਰ ਕਾ ਭਉ ਦੁਰਮਤ ਮੈਲ ਗੁਆਈ ਨਾਨਕ ਤੇ ਜਨ ਸੁਹੋਣੀ ਜੋ ਰੱਤੇ ਹਰ ਰੰਗ ਲਾਏ ਮਹਲਾ ਤੀਜਾ ਰਾਮ ਕਲੀ ਰਾਮ ਮਨ ਵਸਿਆ ਤਾਂ ਬਣਿਆ ਸ਼ਿੰਗਾਰ ਗੁਰ ਕੈ ਸ਼ਬਦ ਕਮਲ ਵਿਗਸਿਆ ਤਾਂ ਸੋਪਿਆ ਭਗਤ ਪੰਡਾਰ ਭਰਮ ਗਿਆ ਤਾਂ ਜਾਗਿਆ ਚੂਕਾ ਅਗਿਆਨ ਅੰਧਾਰ ਤਿਸਨੋ ਰੂਪ ਅਤ ਅਗਲਾ ਜਿਸ ਹਰ ਨਾਲ ਪਿਆਰ ਸਦਾ ਰਵੇ ਪਿਰ ਆਪਣਾ ਸੋਭਾਵੰਤੀ ਨਾਰ ਮਨਮੁਖ ਸ਼ਿੰਗਾਰ ਨਾ ਜਾਣਨੀ ਜਾਸਨ ਜਨਮ ਸਭਾਰ ਬਿਨ ਹਰ ਭਗਤੀ ਸ਼ਿੰਗਾਰ ਕਰਹਿ ਨਿਤ ਜਮਹਿ ਹੋਇ ਖੁਆਰ ਸਹਸਾਰੈ ਵਿੱਚ ਸੋਭ ਨਾ ਪਾਏਨੀ ਅਗੈ ਜੇ ਕਰੀ ਸੋ ਜਾਣੈ ਕਰਤਾਰ ਨਾਨਕ ਸੱਚਾ ਏਕ ਹੈ ਦੋਹੋ ਵਿੱਚ ਹੈ ਸੰਸਾਰ ਚੰਗੈ ਮੰਦੈ ਆਪ ਲਾਇਨ ਸੋ ਕਰਨ ਜੇ ਆਪ ਕਰਾਈ ਕਰਤਾਰ ਮਹੱਲਾ ਤੀਜਾ ਬਿਨ ਸਤਗੁਰ ਸੇਵੇ ਛਾਤ ਨਾ ਆਵੀ ਦੂਜੀ ਨਾਹੀ ਜਾਏ ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨਾ ਜਾਈ ਅੰਤਰ ਲੋਭ ਵਿਕਾਰ ਹੈ ਦੂਜੈ ਭਾਇ ਖੁਆਈ ਤਿੰਨ ਜਮਨ ਵਰਨਾ ਚੁੱਕਈ ਹਉ ਮੈਂ ਵਿੱਚ ਦੁੱਖ ਪਾਈ ਜਿੰਨੀ ਸਤਗੁਰ ਸਿਓ ਚਿਤ ਲਾਇਆ ਸੋ ਖਾਲੀ ਕੋਈ ਨਾਹੀ ਤਿੰਨ ਜਮ ਕੀ ਤਲਬ ਨਾ ਹੋਵੀ ਨਾ ਹੋਏ ਦੁਖ ਸਹਾਈ ਨਾਨਕ ਗੁਰਮੁਖ ਉਬਰੇ ਸੱਚਾ ਸ਼ਬਦ ਸੁਹਾਹੀ ਪੌੜੀ ਆਪ ਅਲਿਪਤ ਸਦਾ ਰਹੈ ਹੋਰ ਧੰਦਾ ਸਭ ਧਾਵਹਿ ਆਪ ਨਿਸ਼ਚਲ ਅਚਲ ਹੈ ਹੋਰ ਆਵਹਿ ਜਾਵਹਿ ਸਦਾ ਸਦਾ ਹਰ ਧਿਆਈ ਹੈ ਗੁਰਮੁਖ ਸੁਖ ਪਾਵਹਿ ਨਿਜ ਘਰਵਾਸਾ ਪਾਈਐ ਸੱਚ ਸਿਫਤ ਸਮਾਵਹਿ ਸੱਚਾ ਗਹਿਰ ਗੰਭੀਰ ਹੈ ਗੁਰ ਸ਼ਬਦ 부ਝਾਈ